ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ। ਆਪਾਂ ਤੁਹਾਨੂੰ ਦਿਖਾਉਣੇ ਆ ਪਿੰਡ ਦਾ ਬੱਸ ਸਟੈਂਡ। ਬਹੁਤ ਸੋਹਣਾ ਬੋਰਡ ਲੱਗਿਆ ਹੋਇਆ ਇੱਥੇ ਸਾਹਮਣੇ, ਜਿਹੜਾ ਤੁਸੀਂ ਦੇਖ ਸਕਦੇ ਹੋ, ਇਹ ਆ ਪਿੰਡ ਦਾ ਬੱਸ ਸਟੈਂਡ। ਬਹੁਤ ਸੋਹਣਾ ਬੱਸ ਸਟੈਂਡ ਬਣਾਇਆ ਹੋਇਆ ਪਿੰਡ ਵਾਲੇ ਨੇ। ਇਹ ਆ ਜੀ ਪਿੰਡ ਬੀਬੀ ਵਾਲੇ ਦਾ ਗੁਰਦੁਆਰਾ ਸਾਹਿਬ। ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਇਸ ਪਿੰਡ ਦੇ ਵਿੱਚ। ਸਾਹਮਣੇ ਇੱਧਰ ਬੋਰਡ ਲੱਗਿਆ ਹੋਇਆ। ਬਹੁਤ ਵਧੀਆ ਪਿੰਡ ਆ। ਅੱਗੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਅੰਦਰੋਂ ਆਪਾਂ ਤੁਹਾਨੂੰ ਗੁਰੂ ਘਰ ਦਿਖਾ ਦਿੰਨੇ ਆ। ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਗੁਰੂ ਘਰ ਬਣਿਆ ਹੋਇਆ।
ਸਾਰੇ ਪਸ਼ੂ ਐਂ ਖੁੱਲ੍ਹੇ ਥਾਵਾਂ 'ਤੇ ਰਹਿੰਦੇ ਨੇ।
ਸਾਹਮਣੇ ਬੋਰਡਾਂ ਦੇ ਥੱਲੇ ਪਸ਼ੂ ਬੰਨੇ ਹੋਏ ਆ। ਜਿਵੇਂ ਕਿ ਆਪਣੇ ਪਹਿਲਾਂ ਆਮ ਹੀ ਆਪਣੇ ਪੰਜਾਬ ਦੇ ਵਿੱਚ ਇੰਨੇ ਇੰਨੇ ਪਸ਼ੂ ਹੁੰਦੇ ਸੀ, ਅੱਜ ਕੱਲ੍ਹ ਤਾਂ ਆਪਾਂ ਇੱਕ ਇੱਕ ਦੋ ਦੋ ਪਸ਼ੂ ਮਸਾਂ ਰੱਖਦੇ ਹਾਂ। ਆਪਾਂ ਹੁਣ ਖੜ੍ਹੇ ਆਂਗੇ ਇਹ ਪਿੰਡ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ। ਅੱਜ ਕੱਲ੍ਹ ਪੰਜਾਬ ਦੇ ਵਿੱਚ ਇੰਨੇ ਪਸ਼ੂ ਕੋਈ ਨਹੀਂ ਰੱਖਦਾ। ਹੁਣ ਪਾਕਿਸਤਾਨ 'ਚ ਜ਼ਰੂਰ ਇਸ ਤਰ੍ਹਾਂ ਦੇ ਹੈਗਾ ਜੀ ਮਾਹੌਲ। ਬਹੁਤ ਵਧੀਆ ਲੱਗਿਆ, ਤਾਂ ਕਰਕੇ ਅਸੀਂ ਸ਼ਾਟ ਲੈ ਰਹੇ ਹਾਂ। ਆਪਾਂ ਚੱਲਦੇ ਹੁਣ ਅੱਗੇ। ਇਹ ਜੀ ਸਕੂਲ ਵਾਲੇ ਜਵਾਕ, ਵਧੀਆ ਲੱਗਿਆ ਦੇਖ ਕੇ, ਬਚਪਨ ਯਾਦ ਕਰਾਤਾ ਇਹਨਾਂ ਨੇ। ਪਿੰਡ ਬੀਬੀ ਵਾਲਾ ਬਹੁਤ ਸੋਹਣਾ ਦਰਵਾਜ਼ਾ ਬਣਿਆ ਹੋਇਆ, ਜਿਹੜਾ ਕਿ ਸੰਨ ਉੱਨੀ ਸੌ ਦਸ ਵੇਲੇ ਦਾ ਬਣਿਆ ਹੋਇਆ। ਵਧੀਆ ਇਹਨਾਂ ਨੇ ਉਸ ਤੋਂ ਬਾਅਦ ਮੁਰੰਮਤ ਕੀਤੀ ਹੈ ਇਸ ਦੀ, ਸਾਂਭ ਕੇ ਰੱਖਿਆ ਹੋਇਆ, ਜਿਹਨੂੰ ਕਿ ਆਪਾਂ ਸਾਂਝਾ ਦਰਵਾਜ਼ਾ ਵੀ ਕਹਿੰਦੇ ਆ। ਦੇਖ ਰਹੇ ਹੋ ਕਿੱਡਾ ਸੋਹਣਾ ਬਣਿਆ ਹੋਇਆ, ਕਿੰਨਾ ਵਧੀਆ ਇਹਨਾਂ ਨੇ ਸਾਂਭ ਸੰਭਾਲ ਕੀਤੀ ਹੋਈ ਹੈ ਇਸ ਦੀ। ਸਾਹਮਣੇ ਬੋਰਡ ਲੱਗਿਆ ਹੋਇਆ। ਅੱਗੇ ਸੱਥ ਆ ਗਈ, ਸੱਥ ਦੇ ਥੱਲੇ ਬਜ਼ੁਰਗ ਬੈਠੇ ਆ, ਗੱਲਾਂ ਬਾਤਾਂ ਕਰੀ ਜਾਂਦੇ। ਆਪਾਂ ਚੱਲਦੇ ਹਾਂ ਉੱਥੇ ਵੀ।
ਇਹਨੇ ਸਾਰੀ ਜਾਤ ਵਸਾਈ ਸੀ ਇੱਥੇ ਆ ਕੇ, ਆ ਜਾ ਬਾਣ ਦੇ ਵੀ ਆ ਜਾ।
ਇੱਥੇ ਬਜ਼ੁਰਗ ਬੈਠੇ ਹੋਏ ਆ, ਇੱਥੇ ਸੱਥ ਦੇ ਥੱਲੇ ਬਜ਼ੁਰਗ ਬੈਠੇ ਹੋਏ ਆ। ਬਹੁਤ ਸੋਹਣਾ ਮਾਹੌਲ ਆ ਤੇ ਬਹੁਤ ਸੋਹਣਾ ਪਿੰਡ ਆ। ਪੁਰਾਤਨ ਚੀਜ਼ਾਂ ਨੂੰ ਸਾਂਭ ਕੇ ਰੱਖੀ ਬੈਠਾ ਇਹ ਪਿੰਡ ਆ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ।
ਜਿਹੜਾ ਤਾਂ ਆਪਾਂ ਤੁਹਾਨੂੰ ਦਰਵਾਜ਼ਾ ਦਿਖਾਇਆ ਸੀਗਾ, ਉੱਨੀ ਸੌ ਦਸ ਵੇਲੇ ਦਾ ਦਰਵਾਜ਼ਾ ਬਣਿਆ ਹੋਇਆ। ਇੱਧਰ ਤੁਸੀਂ ਬਾਹਰਲੀ ਦਿੱਖ ਦੇਖ ਰਹੇ ਹੋ ਇਸ ਦਰਵਾਜ਼ੇ ਦੀ। ਆਪਾਂ ਥੋੜ੍ਹਾ ਜਿਹਾ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ। ਸਾਹਮਣੇ ਤੁਸੀਂ ਵੇਖ ਰਹੇ ਹੋ ਬੀਬੀ ਕਰਮ ਕੌਰ ਦੀ ਜਗ੍ਹਾ ਇਹ। ਇਹਨਾਂ ਦੇ ਨਾਂ ਤੇ ਬੀਬੀ ਵਾਲਾ ਪਿੰਡ ਵੱਜਿਆ, ਇਸੇ ਕਰਕੇ ਹੁਣ ਇਸ ਪਿੰਡ ਨੂੰ ਬੀਬੀ ਵਾਲੇ ਦੇ ਨਾਂ ਨਾਲ ਜਾਣਿਆ ਜਾਂਦਾ। ਅੰਦਰ ਇਤਿਹਾਸ ਵੀ ਲਿਖਿਆ ਹੋਇਆ, ਜਿਹੜੇ ਕਿ ਆਪਾਂ ਪੜ੍ਹ ਕੇ ਆਏ ਹਾਂ। ਇਤਿਹਾਸ ਦੇ ਵਿੱਚ ਲਿਖਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਰੂਪ ਬੀਬੀ ਜੀ ਦੁਆਰਾ ਲਿਖਿਆ ਗਿਆ ਹੱਥ ਲਿਖਤ, ਅਤੇ ਇਹਨਾਂ ਦੇ ਪੈਰ ਦੀ ਜੁੱਤੀ ਅਤੇ ਕੰਗਣ, ਜਿਹੜਾ ਕਿ ਭੁੱਚੋ ਕਲਾਂ ਦੇ ਵਿੱਚ ਅੱਜ ਵੀ ਮੌਜੂਦ ਹੈ ਬੀਬੀ ਕਰਮ ਕੌਰ ਦਾ। ਬਾਕੀ ਆਪਾਂ ਤੁਹਾਨੂੰ ਅੰਦਰ ਦਾ ਵਿਊ ਦਿਖਾ ਦਿੰਦੇ ਹਾਂ। ਹੁਣ ਆਪਾਂ ਚੱਲਦੇ ਹਾਂ ਜੀ ਅੱਗੇ ਪਿੰਡ ਦੇ ਵਿੱਚ, ਦਿਖਾਉਣੇ ਆ ਤੁਹਾਨੂੰ ਪਿੰਡ ਬੀਬੀ ਵਾਲਾ। ਹੌਲੀ ਆ ਜਾਓ, ਹੌਲੀ ਹੌਲੀ ਤੁਰੇ ਚਲੋ।
ਤੁਰੇ ਚਲੋ, ਤੁਰੇ ਚਲੋ, ਤੁਰੇ ਚਲੋ। ਥੋੜਾ ਜਿਹਾ ਲੈ ਦਾੜੀ ਹੈਗੀ ਆ, ਐ ਜੇ ਕਰੀ।
ਮੈਂ ਹੈਗਾ, ਮੈਂ ਉਹ ਹੈਗਾ ਵੀ ਕੀ ਕਹਿੰਦੇ ਉਹ, ਮੈਂ ਨਾਂ ਭੁੱਲ ਗਿਆ। ਇਹ ਮੇਰੇ ਮੁੰਡਿਆਂ ਵਾਂਗ ਆ ਬਸ।
ਚਲੋ ਠੀਕ ਹੈ, ਬਾਏ।
ਆ ਬੈਕ ਬੈਂਚ ਬਾਕੀ ਸਾਰੇ ਮੈਂ ਮਨੀਟਰ ਆ। ਇਹ ਮੇਰੀ ਗੱਲ ਹੀ ਨਹੀਂ ਮੰਨਦੇ। ਇਹ ਸਾਰੇ। ਬਾਏ ਚੱਲ।
ਠੀਕ ਹੈ ਜੀ, ਥਾਵਾਂ। ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਇੱਕ ਉਹ ਵੀ ਇਤਿਹਾਸਕ।
ਹੁਣ ਆਪਾਂ ਆ ਗਏ ਜੀ ਗੁਰੂ ਘਰ ਕੋਲੇ। ਇੱਧਰ ਸ਼੍ਰੀ ਗੁਰੂ ਰਵਿਦਾਸ ਬਾਬਾ ਜੀ ਦਾ ਗੁਰੂ ਘਰ ਬਣਿਆ ਹੋਇਆ, ਬਹੁਤ ਸੋਹਣਾ ਗੁਰੂ ਘਰ ਬਣਾਇਆ ਹੋਇਆ। ਜਿਹੜਾ ਆਪਣੇ ਦਰਵਾਜ਼ਾ ਉੱਨੀ ਸੌ ਦਸ ਵੇਲੇ ਦਾ ਬਣਿਆ ਹੋਇਆ ਜੀ ਹੈ।
ਹਾਂ, ਉਹ ਬਣਿਆ ਦਰਵਾਜ਼ਾ ਜਿਹੜਾ, ਤੇ ਉਹ ਫਿਰ ਸਾਡੇ ਪਿੰਡ ਦੇ ਉੱਥੇ ਜਦੋਂ ਗਏ, ਅ, ਜਥਾ ਗਿਆ ਤੇ ਉਹਨਾਂ ਨੇ ਭਾਈ ਪੁੱਛਿਆ ਵੀ ਕਿਹੜੇ ਕਿੱਥੋਂ ਆਏ ਆ?
ਠੀਕ ਹੈ ਜੀ,
ਉਹ ਤੇ ਬਠਿੰਡੇ ਤੋਂ ਆਏ ਆ। ਤੇ ਉਹ ਜੇ ਮੁਸਲਮਾਨ ਸੀ, ਉਹਦੇ ਅਸੀਂ ਵੀ ਬਠਿੰਡੇ ਦੇ ਹੀ ਆ।
ਠੀਕ ਹੈ ਜੀ,
ਅਖੇ ਕਿਹੜਾ ਪਿੰਡ ਹੈ? ਅਖੇ ਬੀਬੀ ਵਾਲਾ। ਉਹ ਸਾਡਾ ਪਿੰਡ ਹੈ ਅਖੇ ਬੀਬੀ ਵਾਲਾ।
ਹਾਂ।
ਜਦੋਂ ਐ ਗੱਲ ਹੋਈ ਤੇ ਫਲਾਨਾ ਕੇ ਬੰਦਾ ਦਾਰੀ ਸੀ, ਕਰਤਾਰ ਨੰਬਰਦਾਰ ਸੀ, ਉਹ ਬੰਦੇ ਆ ਜਿਹੜੇ ਉਹਦਾ ਕਰਤਾਰ ਤਾਂ ਮੈਂ ਹੈ, ਦਾਰੀ ਮਰ ਗਿਆ ਕਿ ਕਬੂਤਰ ਰੱਖਦੇ ਹੁੰਦੇ ਸੀ।
ਹੂੰ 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 ਅੱਛਾ ਅੱਛਾ।
ਤੇ ਕਿ ਆਪਣਾ ਦਰਵਾਜ਼ਾ ਕਿਵੇਂ ਆ? ਕਿ ਦਰਵਾਜ਼ਾ ਤਾਂ ਜੀ ਹੁਣ ਉਹ ਹੈ ਹੈ ਡਮਾ ਡੋਬਲੀ ਹੈ।
ਡਾਵਾਂ ਡੋਲੀ ਹੈ ਫਿਰ ਢਹਿਣ ਨਾਲ।
ਤੇ ਉਹ ਕਹਿੰਦੇ ਵੀ ਐਂ ਕਰੋ ਫਿਰ ਦਰਵਾਜ਼ਾ ਤਾਂ ਜਿਹੜਾ ਅਸੀਂ ਬਣਾਇਆ ਸੀ ਸਾਡੇ ਹੱਥਾਂ ਦਾ ਉਹ, ਤੇ ਤੁਸੀਂ ਦਰਵਾਜ਼ਾ ਜਾਂ ਤਾਂ ਫਿਰ ਅਸੀਂ ਪੈਸੇ ਭੇਜ ਦਿੰਦੇ ਹਾਂ ਤੇ ਜਾਂ ਫਿਰ ਦਰਵਾਜ਼ਾ ਠੀਕ ਕਰਾਓ।
ਹੂੰ ਹੂੰ ਅੱਛਾ ਅੱਛਾ ਜੀ, ਅੱਛਾ।
ਫਿਰ ਸਾਡੇ ਪਿੰਡ ਦਿਆਂ ਨੇ ਪੈਸੇ ਇਕੱਠੇ ਕਰਕੇ ਫਿਰ ਦਰਵਾਜ਼ੇ ਦਾ ਪਹਿਲਾਂ ਇਹਦੇ ਤੇ ਫੱਟੀਆਂ ਤੇ ਗਤ ਉਹਦੀ ਛੱਤ ਸੀ ਬ- ਬਾ- ਬਾਲਿਆਂ ਦੀ, ਫਿਰ ਇਹ ਤੇ ਲੈਂਟਰ ਪਾਤਾ ਸਾਰੇ ਤੇ।
ਬਾਲਿਆਂ ਦੀ ਪੁਰਾਣੀ। ਅੱਛਾ, ਉਸ ਟਾਈਮ ਲੈਂਟਰ ਪਿਆ
ਹਾਂ, ਲੈਂਟਰ
ਠੀਕ ਹੈ ਜੀ।
ਦਸ ਤੋਂ।
ਪਾਇਆ ਹੋਇਆ ਹੁਣ ਇੱਥੇ। ਫਿਰ ਵਧੀਆ ਬਣਾ ਕੇ ਉਹਨਾਂ ਨੂੰ ਦੱਸਿਆ ਵੀ ਭਾਈ ਅਸੀਂ ਵਧੀਆ ਕੰਪਲੀਟ ਬਣਾਤਾ, ਜੇ ਤੂੰ ਆ ਕੇ ਦੇਖਣਾ ਤਾਂ ਦੇਖ।
ਅੱਛਾ, ਦੇਖ ਜੋ।
ਨਹੀਂ, ਬਹੁਤ ਸੋਹਣਾ ਬਣਿਆ ਹੋਇਆ ਜੀ।
ਐਂ ਹੋਇਆ।
ਅੱਛਾ ਸਰ, ਮੈਂ ਵੀ ਨਾ ਜੀ।
ਹਾਂ।
ਲਓ ਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਸਕੂਲ ਦੇ ਬਿਲਕੁਲ ਬਾਹਰ। ਸ਼ਹੀਦ ਭਗਤ ਸਿੰਘ ਦੀ ਇੱਧਰ ਤਸਵੀਰ ਬਣਾਈ ਹੋਈ ਆ, ਉਧਰ ਛੋਟੇ ਛੋਟੇ ਬੱਚਿਆਂ ਦੀ। ਸਾਹਮਣੇ ਤੁਸੀਂ ਵੇਖ ਰਹੇ ਹੋ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਬੀਬੀ ਵਾਲਾ, ਬਹੁਤ ਸੋਹਣਾ ਸਕੂਲ ਆ। ਆਪਾਂ ਤੁਹਾਨੂੰ ਅੱਗੇ ਦੀ ਝਲਕ ਦਿਖਾ ਦਿੰਦੇ ਸਕੂਲ ਦੀ। ਸਾਹਮਣੇ ਦੇਖ ਸਕਦੇ ਹੋ ਸਕੂਲ ਬਣਿਆ ਹੋਇਆ, ਬਹੁਤ ਵਧੀਆ ਸਕੂਲ ਆ। ਇਸ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਅੱਗੇ ਪਿੰਡ ਦੇ ਵਿੱਚ, ਉਹ ਵੀ ਆਪਾਂ ਤੁਹਾਨੂੰ ਪੂਰਾ ਪਿੰਡ ਦਿਖਾਵਾਂਗੇ। ਲਗਭਗ ਕੰਪਲੀਟ ਹੋ ਚੁੱਕਿਆ ਸਾਰਾ। ਆਜੋ ਜੀ, ਚੱਲਦੇ ਹਾਂ ਅੱਗੇ। ਪਿੰਡ ਬੀਬੀਐਲ ਦੇ ਵਿੱਚ ਇੱਧਰ ਮਸੀਤ ਬਣੀ ਹੋਈ ਆ, ਬਾਕੀ ਹਜੇ ਕੰਮ ਚੱਲ ਰਿਹਾ। ਬਾਕੀ ਆਪਾਂ ਤੁਹਾਨੂੰ ਅੰਦਰੋਂ ਦਿਖਾ ਦਿੰਨੇ ਆ। ਇਹ ਜਿਹੜੀ ਤੁਸੀਂ ਦੇਖੀ, ਇਹ ਸੀਗੇ ਜੀ ਪਿੰਡ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ ਦੀ ਮਸੀਤ। ਅੱਜ ਦਾ ਬਲੌਗ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਸਾਨੂੰ ਦਿਓ ਜੀ ਇਜਾਜ਼ਤ, ਮਿਲਦੇ ਹਾਂ ਕਿਸੇ ਨਵੇਂ ਪਿੰਡ ਤੇ ਨਵੇਂ ਬਲੌਗ ਦੇ ਨਾਲ। ਸਾਨੂੰ ਦਿਓ ਜੀ ਇਜਾਜ਼ਤ, ਸਤਿ ਸ੍ਰੀ ਅਕਾਲ।